ਅੱਜ ਮੈਂ ਫਿਲਹਾਲ ਗੱਲ ਕਰਨੀ ਆ ਟਰੰਪ ਦੀ। ਪਾਵਰਫੁਲ ਟਰੰਪ ਆ ਜੀ, ਮੰਨਣ ਵਾਲੀ ਗੱਲ ਆ ਜੀ, ਤੇ ਮੰਨਣਾ ਵੀ ਪਊਗਾ। ਜਿਵੇਂ ਇਸ ਟਾਈਮ ਫਿਲਹਾਲ ਟਰੰਪ ਨੇ ਵੈਨੇਜ਼ੁਏਲਾ ਦਾ ਪ੍ਰੈਜ਼ੀਡੈਂਟ ਨੂੰ ਜਿਵੇਂ ਸੁੱਤੇ ਪਏ ਨੂੰ ਹੀ ਚੱਕ ਲਿਆ ਜੀ, ਉਹਨੂੰ ਤੇ ਚੱਕਿਆ ਹੀ ਚੱਕਿਆ, ਫਿਲਹਾਲ ਉਹਦੀ ਜਿਹੜੀ ਘਰਦੀ ਆ ਉਹਨੂੰ ਵੀ ਚੱਕ ਕੇ ਲੈ ਗਏ ਆ ਜੀ। ਧੰਨ ਆ ਜੀ, ਮੰਨਣਾ ਪਊਗਾ ਜੀ ਇਹ ਗੱਲ ਨੂੰ ਤੁਹਾਨੂੰ ਵੀ ਕਿ ਟਰੰਪ ਨੇ ਜਿਹੜੇ ਕੰਮ ਆ ਉਂਤਰੇ ਹੀ ਆ ਜੀ। ਰਾਤੋਂ ਰਾਤ ਉਹਦੇ ਤੇ ਹਮਲਾ ਹੁੰਦਾ ਆ, ਉਹਨੂੰ ਸੁੱਤੇ ਪਏ ਨੂੰ ਇੰਨਾ ਵੀ ਨਹੀਂ ਪਤਾ ਲੱਗਦਾ, ਉਹਦੀ ਆਂਢ ਗੁਆਂਢ ਵੀ ਨਹੀਂ ਪਤਾ ਲੱਗਦਾ ਜਦੋਂ ਉਹਨੂੰ ਚੱਕਦੇ ਆ। ਬਸ ਗੋਲਾ ਬਰੂਦ ਚੱਲਦਾ ਆ, ਬੰਬ ਚੱਲਦੇ ਆ, ਉਸੇ ਟਾਈਮ ਚੱਕ ਕੇ ਫੋਰਸ ਜਿਹੜੀ ਆ ਡੈਲਟਾ ਫੋਰਸ ਇਹਨਾਂ ਦੀ ਆ ਅਮਰੀਕਾ ਦੀ, ਬਹੁਤ ਪਾਵਰਫੁੱਲ ਆ, ਉਹਨੇ ਚੱਕ ਕੇ ਖੜਿਆ ਆ। ਇਹ ਕੋਈ ਪਹਿਲੀ ਵਾਰ ਚੱਕਰ ਨਹੀਂ ਹੋਇਆ ਜਾਂ ਇਹ ਕੋਈ ਵੈਨੇਜ਼ੁਏਲਾ ਦਾ ਕੋਈ ਪਹਿਲਾ ਮੰਤਰੀ ਨਹੀਂ ਆ ਜਾਂ ਪ੍ਰੈਜ਼ੀਡੈਂਟ ਜਿਹਨੂੰ ਚੱਕਿਆ ਹੋਵੇ ਅਮਰੀਕਾ ਨੇ, ਇਹ ਤੀਜੀ ਵਾਰ ਚੱਕਿਆ ਹੈ। ਪਹਿਲੀ ਵਾਰ ਉੱਨੀ ਸੌ ਉਨਾਨਵੇਂ ਦੇ ਵਿੱਚ ਪਨਾਮਾ ਅਤੇ ਦੂਸਰੀ ਵਾਰ ਦੋ ਹਜ਼ਾਰ ਤਿੰਨ ਵਿੱਚ ਇਰਾਕ ਅਤੇ ਹੁਣ ਤੀਸਰੀ ਵਾਰ ਦੋ ਹਜ਼ਾਰ ਛੱਬੀ ਦੇ ਵਿੱਚ ਵੈਨੇਜ਼ੁਏਲਾ ਦਾ ਪ੍ਰੈਜ਼ੀਡੈਂਟ ਨੂੰ ਚੱਕਿਆ ਆ, ਜਿਹਦਾ ਨਾਂ ਹੈਗਾ ਆ ਨਿਕੋਲ ਮਾਦੁਰੋ। ਇਸ ਬੰਦੇ ਨੂੰ ਚੱਕਿਆ ਆ। ਪਰ ਇਸ ਟਾਈਮ ਬਹੁਤ ਕੰਟਰੀਆਂ ਜਿਹੜੀਆਂ ਆ ਉਹਦੇ ਵਿਰੋਧ ਵਿੱਚ ਖੜੀਆਂ ਵੀ ਹੋ ਚੁੱਕੀਆਂ ਆ, ਜਿਵੇਂ ਕਿ ਇਸ ਟਾਈਮ ਪਾਵਰਫੁੱਲ ਚਾਈਨਾ ਅਤੇ ਉੱਤਰ ਕੋਰੀਆ, ਤਿੰਨ ਕੰਟਰੀਆਂ ਆ ਜਿਹੜੀਆਂ ਫਿਲਹਾਲ ਇਹ ਕਹਿੰਦੀਆਂ ਪਈਆਂ ਆ ਟਰੰਪ ਨੂੰ, ਅਮਰੀਕਾ ਨੂੰ ਕਿ ਇਹ ਗਲਤ ਗੱਲ ਆ, ਇੰਜ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਇਹ ਕਿਸੇ ਵੀ ਦੇਸ਼ ਦਾ ਜਦੋਂ ਪ੍ਰੈਜ਼ੀਡੈਂਟ ਕੋਈ ਚੱਕਦਾ ਆ, ਇਹ ਉਲੰਘਣਾ ਆ ਕਾਨੂੰਨ ਦੀ। ਕਿਸੇ ਵੀ ਦੇਸ਼ ਦੀ ਆਜ਼ਾਦੀ ਅਤੇ ਪ੍ਰਭੂ ਸੱਤਾ ਤੇ ਇਹ ਹਮਲਾ ਜਿਹੜਾ ਆ ਬਹੁਤ ਮਾੜਾ ਆ, ਇਸ ਤਰ੍ਹਾਂ ਨਹੀਂ ਹੁੰਦਾ। ਤੇ ਉਹਨਾਂ ਨੇ ਆਖਿਆ ਚਾਈਨਾ ਵੱਲੋਂ ਵੀ ਅਤੇ ਰੂਸ ਵੱਲੋਂ ਵੀ ਤੇ ਉੱਤਰ ਕੋਰੀਆ ਵੱਲੋਂ ਵੀ, ਇਹ ਸਾਰੇ ਹੀ ਪ੍ਰੈਜ਼ੀਡੈਂਟ ਜਿਹੜੇ ਆ ਕਹਿ ਰਹੇ ਆ ਵੀ ਇਹਨੂੰ ਤੁਰੰਤ ਰਿਹਾ ਕੀਤਾ ਜਾਵੇ, ਇਹ ਗਲਤ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਹ ਗਲਤ ਗੱਲ ਆ, ਉਹਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਵੇਖੋ ਹੁਣ ਟਰੰਪ ਕੀ ਕਹਿੰਦਾ ਆ, ਜਾਂ ਟਰੰਪ ਉਹਨੂੰ ਛੱਡਦਾ ਆ ਕਿ ਜਾਂ ਨਹੀਂ ਛੱਡਦਾ। ਵੈਨੇਜ਼ੁਏਲਾ ਦੇ ਵਿੱਚ ਤੇਲ ਜਿਹੜਾ ਆ ਸਾਰੇ ਦੇਸ਼ਾਂ ਨਾਲੋਂ ਉੱਥੇ ਕੱਚਾ ਤੇਲ ਜਿਹੜਾ ਆ ਨਿਕਲਦਾ ਪਿਆ ਆ। ਜਿਹੜਾ ਟਰੰਪ ਨੇ ਇਹਦੇ ਤੇ ਹਮਲਾ ਕੀਤਾ ਆ ਨਾ ਵੈਨੇਜ਼ੁਏਲਾ ਕੰਟਰੀ ਤੇ, ਉਹ ਨਾਂ ਲਾ ਕੇ ਕੀਤਾ ਆ, ਇਹ ਮੇਰੇ ਯੂ ਐਸ ਏ ਕੰਟਰੀ ਦੇ ਵਿੱਚ ਸਮੈਕ ਘੱਲਦਾ ਸੀ, ਅੱਤਵਾਦੀਏ ਘੱਲ ਕੇ ਗਤੀਆਂ ਵਿਧੀਆਂ ਨੂੰ ਸਾਥ ਦਿੰਦਾ ਸੀ, ਤੇ ਇਹ ਉਹਨਾਂ ਨੂੰ ਅੰਜਾਮ ਦਿੰਦੇ ਸਨ।
ਜਿੱਥੇ ਟਰੰਪ ਹੋਵੇ ਪਾਵਰਫੁੱਲ, ਤਗੜਾ ਬੰਦਾ ਕਦੀ ਵੀ ਇਹੋ ਜਿਹੀਆਂ ਗੱਲਾਂ ਨਹੀਂ ਸੋਚਦਾ, ਘਾਟੇ ਨਫੇ ਕਦੀ ਵੀ ਨਹੀਂ ਵੇਂਹਦਾ, ਜੋ ਕਰਨਾ ਆ ਕਰ ਦੇਣਾ ਆ। ਅਮਰੀਕਾ ਆਪਣੇ ਦੇਸ਼ ਵਾਸਤੇ ਬਹੁਤ ਜ਼ਿਆਦਾ ਸੋਚਦਾ ਆ, ਟਰੰਪ ਆਪਣੇ ਦੇਸ਼ ਦੇ ਲੋਕਾਂ ਵਾਸਤੇ ਬਹੁਤ ਜ਼ਿਆਦਾ ਸੋਚਦਾ ਆ। ਟਰੰਪ ਕੋਲੋਂ ਸਿੱਖਣਾ ਚਾਹੀਦਾ ਆ, ਸਾਡੇ ਦੇਸ਼ ਦੇ ਮੰਤਰੀਆਂ ਨੂੰ ਵੀ ਸਿੱਖਣਾ ਚਾਹੀਦਾ ਆ ਕਿ ਜੇ ਅਗਰ ਆਪਾਂ ਕੋਈ ਮੰਤਰੀ ਬਣਨਾ ਆ ਜਾਂ ਆਪਾਂ ਕੋਈ ਪਿੰਡ ਦੇ ਸਰਪੰਚ ਬਣਨਾ ਆ ਤਾਂ ਆਪਣੇ ਆਪਣੇ ਦੇਸ਼ ਦੇ ਆਪਾਂ ਰਖਵਾਲੇ ਹੋਈਏ, ਡੁਪਲੀਕੇਟ ਨਾ ਹੋਈਏ ਤੇ ਲੋਕਾਂ ਵਾਸਤੇ ਜਾਂ ਲੋਕਾਂ ਦੀਆਂ ਸੇਵਾ ਜ਼ਰੂਰ ਕਰੀਏ। Hi guys, welcome back to my channel. ਫਿਲਹਾਲ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਅੱਜ ਮੈਂ ਫਿਲਹਾਲ ਗੱਲ ਕਰਨੀ ਆ ਟਰੰਪ ਦੀ। ਪਾਵਰਫੁਲ ਟਰੰਪ ਆ ਜੀ, ਮੰਨਣ ਵਾਲੀ ਗੱਲ ਆ ਜੀ, ਇਹ ਮੰਨਣਾ ਵੀ ਪਊਗਾ। ਕੰਮ ਹੋਵੇ ਤਾਂ ਮੰਤਰੀ ਹੋਵੇ, ਇਸ ਤਰ੍ਹਾਂ ਦਾ ਹੋਵੇ, ਨਹੀਂ ਤਾਂ ਨਾ ਹੋਵੇ, ਕਿਉਂਕਿ ਟਰੰਪ ਵਰਗਾ ਪਾਵਰ ਹੋਣੀ ਵੀ ਚਾਹੀਦੀ ਆ, ਹੁੰਦੀ ਵੀ ਆ। ਸਿਰਫ ਯੂਜ਼ ਕਰਨੀ ਜਿਹਨੂੰ ਆ ਜਾਵੇ, ਪਾਵਰ ਨੂੰ ਜਿਹਨੂੰ ਵਰਤਣਾ ਆ ਜਾਵੇ, ਉਹ ਅਸਲ ਵਿੱਚ ਮੰਤਰੀ ਹੁੰਦਾ ਹੈ। ਮੰਤਰੀ ਜਾਂ ਪਿੰਡਾਂ ਥਾਵਾਂ ਦੇ ਸਰਪੰਚ ਬੜੇ ਆ, ਆਉਂਦੇ ਆ ਜਾਂਦੇ ਆ, ਪਰ ਜੇ ਅਗਰ ਕੋਈ ਕਰਨੀ ਆ ਤੇ ਟੌਪ ਦੀ ਕਰੋ, ਨਹੀਂ ਤਾਂ ਨਾ ਕਰੋ। ਜਿਵੇਂ ਇਸ ਟਾਈਮ ਫਿਲਹਾਲ ਟਰੰਪ ਨੇ ਵੈਨੇਜ਼ੁਏਲਾ ਦਾ ਪ੍ਰੈਜ਼ੀਡੈਂਟ ਨੂੰ ਜਿਵੇਂ ਸੁੱਤੇ ਪਏ ਨੂੰ ਹੀ ਚੱਕ ਲਿਆ ਜੀ, ਉਹਨੂੰ ਤੇ ਚੱਕਿਆ ਹੀ ਚੱਕਿਆ, ਫਿਲਹਾਲ ਉਹਦੀ ਜਿਹੜੀ ਘਰ ਦੀ ਆ ਉਹਨੂੰ ਵੀ ਚੱਕ ਕੇ ਲੈ ਗਏ ਆ ਜੀ। ਧੰਨ ਆ ਜੀ, ਮੰਨਣਾ ਪਊਗਾ ਜੀ ਇਹ ਗੱਲ ਨੂੰ ਤੁਹਾਨੂੰ ਵੀ ਕਿ ਟਰੰਪ ਨੇ ਜਿਹੜੇ ਕੰਮ ਆ ਉਂਤਰੇ ਹੀ ਆ ਜੀ। ਤੇ ਫਿਲਹਾਲ ਰਾਤੋਂ ਰਾਤ ਉਹਦੇ ਤੇ ਹਮਲਾ ਹੁੰਦਾ ਆ, ਉਹਨੂੰ ਸੁੱਤੇ ਪਏ ਨੂੰ ਇੰਨਾ ਵੀ ਨਹੀਂ ਪਤਾ ਲੱਗਦਾ, ਉਹਦੀ ਆਂਢ ਗੁਆਂਢ ਵੀ ਨਹੀਂ ਪਤਾ ਲੱਗਦਾ ਜਦੋਂ ਉਹਨੂੰ ਚੱਕਦੇ ਆ। ਬਸ ਗੋਲਾ ਬਰੂਦ ਚੱਲਦਾ ਆ, ਬੰਬ ਚੱਲਦੇ ਆ, ਉਸੇ ਟਾਈਮ ਚੱਕ ਕੇ ਫੋਰਸ ਜਿਹੜੀ ਆ ਡੈਲਟਾ ਫੋਰਸ ਇਹਨਾਂ ਦੀ ਆ ਅਮਰੀਕਾ ਦੀ, ਬਹੁਤ ਪਾਵਰਫੁੱਲ ਆ, ਉਹਨੇ ਚੱਕ ਕੇ ਖੜਿਆ ਆ। ਇਹ ਕੋਈ ਪਹਿਲੀ ਵਾਰ ਚੱਕਰ ਨਹੀਂ ਹੋਇਆ ਜਾਂ ਇਹ ਕੋਈ ਵੈਨੇਜ਼ੁਏਲਾ ਦਾ ਕੋਈ ਪਹਿਲਾ ਮੰਤਰੀ ਨਹੀਂ ਆ ਜਾਂ ਪ੍ਰੈਜ਼ੀਡੈਂਟ ਜਿਹਨੂੰ ਚੱਕਿਆ ਹੋਵੇ ਅਮਰੀਕਾ ਨੇ, ਇਹ ਤੀਜੀ ਵਾਰ ਚੱਕਿਆ ਹੈ। ਪਹਿਲੀ ਵਾਰ ਉੱਨੀ ਸੌ ਉਨਾਨਵੇਂ ਦੇ ਵਿੱਚ ਪਨਾਮਾ ਅਤੇ ਦੂਸਰੀ ਵਾਰ ਦੋ ਹਜ਼ਾਰ ਤਿੰਨ ਵਿੱਚ ਇਰਾਕ ਅਤੇ ਹੁਣ ਤੀਸਰੀ ਵਾਰ ਦੋ ਹਜ਼ਾਰ ਛੱਬੀ ਦੇ ਵਿੱਚ ਵੈਨੇਜ਼ੁਏਲਾ ਦਾ ਪ੍ਰੈਜ਼ੀਡੈਂਟ ਨੂੰ ਚੱਕਿਆ ਆ, ਜਿਹਦਾ ਨਾਂ ਹੈਗਾ ਆ ਨਿਕੋਲ ਮਾਦੁਰੋ। ਇਸ ਬੰਦੇ ਨੂੰ ਚੱਕਿਆ ਆ ਤੇ ਨਾਲ ਨਾਲ ਜਨਾਨੀ ਵੀ ਉਹਦੀ ਚੱਕ ਕੇ ਲੈ ਗਿਆ।
ਪਰ ਇਸ ਟਾਈਮ ਬਹੁਤ ਕੰਟਰੀਆਂ ਜਿਹੜੀਆਂ ਆ ਉਹਦੇ ਵਿਰੋਧ ਵਿੱਚ ਖੜੀਆਂ ਵੀ ਹੋ ਚੁੱਕੀਆਂ ਆ, ਜਿਵੇਂ ਕਿ ਇਸ ਟਾਈਮ ਪਾਵਰਫੁੱਲ ਚਾਈਨਾ ਅਤੇ ਉੱਤਰ ਕੋਰੀਆ, ਤਿੰਨ ਕੰਟਰੀਆਂ ਆ ਜਿਹੜੀਆਂ ਫਿਲਹਾਲ ਇਹ ਕਹਿੰਦੀਆਂ ਪਈਆਂ ਆ ਟਰੰਪ ਨੂੰ, ਅਮਰੀਕਾ ਨੂੰ ਕਿ ਇਹ ਗਲਤ ਗੱਲ ਆ, ਇੰਜ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਇਹ ਕਿਸੇ ਵੀ ਦੇਸ਼ ਦਾ ਜਦੋਂ ਪ੍ਰੈਜ਼ੀਡੈਂਟ ਕੋਈ ਚੱਕਦਾ ਆ, ਇਹ ਉਲੰਘਣਾ ਆ ਕਾਨੂੰਨ ਦੀ। ਕਿਸੇ ਵੀ ਦੇਸ਼ ਦੀ ਆਜ਼ਾਦੀ ਅਤੇ ਪ੍ਰਭੂ ਸੱਤਾ ਤੇ ਇਹ ਹਮਲਾ ਜਿਹੜਾ ਆ ਬਹੁਤ ਮਾੜਾ ਆ, ਇਸ ਤਰ੍ਹਾਂ ਨਹੀਂ ਹੁੰਦਾ। ਤੇ ਉਹਨਾਂ ਨੇ ਆਖਿਆ ਚਾਈਨਾ ਵੱਲੋਂ ਵੀ ਅਤੇ ਰੂਸ ਵੱਲੋਂ ਵੀ ਤੇ ਉੱਤਰ ਕੋਰੀਆ ਵੱਲੋਂ ਵੀ, ਇਹ ਸਾਰੇ ਹੀ ਪ੍ਰੈਜ਼ੀਡੈਂਟ ਜਿਹੜੇ ਆ ਕਹਿ ਰਹੇ ਆ ਵੀ ਇਹਨੂੰ ਤੁਰੰਤ ਰਿਹਾ ਕੀਤਾ ਜਾਵੇ, ਇਹ ਗਲਤ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਹ ਗਲਤ ਗੱਲ ਆ, ਉਹਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਵੇਖੋ ਹੁਣ ਟਰੰਪ ਕੀ ਕਹਿੰਦਾ ਆ, ਜਾਂ ਟਰੰਪ ਉਹਨੂੰ ਛੱਡਦਾ ਆ ਕਿ ਜਾਂ ਨਹੀਂ ਛੱਡਦਾ, ਕਿਉਂਕਿ ਟਰੰਪ ਨੇ ਐਵੇਂ ਨਹੀਂ ਹਮਲਾ ਕੀਤਾ, ਟਰੰਪ ਨੂੰ ਕੁਝ ਨਾ ਕੁਝ ਉੱਥੋਂ ਦਿਖਾਈ ਦਿੱਤਾ ਆ। ਜਿਹੜੇ ਦੇਸ਼ ਵਿੱਚ ਕੁਝ ਨਾ ਕੁਝ ਹੋਵੇ ਉਸੇ ਹੀ ਦੇਸ਼ ਤੇ ਅਮਰੀਕਾ ਜ਼ਿਆਦਾਤਰ ਕਬਜ਼ਾ ਕਰਦਾ ਆ, ਉਸ ਤਰ੍ਹਾਂ ਨਹੀਂ, ਕਿਉਂਕਿ ਵੈਨੇਜ਼ੁਏਲਾ ਦੇ ਵਿੱਚ ਤੇਲ ਜਿਹੜਾ ਆ ਸਭ ਤੋਂ ਜ਼ਿਆਦਾ ਆ, ਸਾਰੇ ਦੇਸ਼ਾਂ ਨਾਲੋਂ ਉੱਥੇ ਕੱਚਾ ਤੇਲ ਜਿਹੜਾ ਆ ਨਿਕਲਦਾ ਪਿਆ ਆ। ਤੇ ਜਿਹੜਾ ਟਰੰਪ ਨੇ ਇਹਦੇ ਤੇ ਹਮਲਾ ਕੀਤਾ ਆ ਨਾ ਵੈਨੇਜ਼ੁਏਲਾ ਕੰਟਰੀ ਤੇ, ਉਹ ਨਾਂ ਲਾ ਕੇ ਕੀਤਾ ਆ ਕਿ ਇਹ ਮੇਰੇ ਯੂ ਐਸ ਏ ਕੰਟਰੀ ਦੇ ਵਿੱਚ ਸਮੈਕ ਘੱਲਦਾ ਸੀ ਅਤੇ ਅੱਤਵਾਦੀਏ ਘੱਲ ਕੇ ਗਤੀਆਂ ਵਿਧੀਆਂ ਨੂੰ ਸਾਥ ਦਿੰਦਾ ਸੀ ਤੇ ਇਹ ਉਹਨਾਂ ਨੂੰ ਅੰਜਾਮ ਦਿੰਦੇ ਸਨ। ਇਸ ਕਰਕੇ ਉਹਦੇ ਤੇ ਇਹ ਜਿਹੜੇ ਆ ਨਾਂ ਲਾਏ ਗਏ ਆ ਉਸ ਵੈਨੇਜ਼ੁਏਲਾ ਦੇ ਪ੍ਰੈਜ਼ੀਡੈਂਟ ਤੇ। ਤੇ ਫਿਲਹਾਲ ਇਹ ਮਾੜੀ ਗੱਲ ਆ, ਜੇ ਅਗਰ ਉਹ ਇਸ ਤਰ੍ਹਾਂ ਦਾ ਕੰਮ ਕਰਦਾ ਸੀ ਤਾਂ ਮਾੜੀ ਗੱਲ ਆ, ਉਹਦੇ ਨਾਲ ਕੋਈ ਉਸ ਤਰ੍ਹਾਂ ਗੱਲ ਕਰ ਲੈਣੀ ਚਾਹੀਦੀ ਸੀ। ਪਰ ਇਹ ਆ ਵੀ ਜਿੱਥੇ ਟਰੰਪ ਹੋਵੇ ਪਾਵਰਫੁੱਲ, ਤਗੜਾ ਬੰਦਾ ਕਦੀ ਵੀ ਇਹੋ ਜਿਹੀਆਂ ਗੱਲਾਂ ਨਹੀਂ ਸੋਚਦਾ, ਘਾਟੇ ਨਫੇ ਕਦੀ ਵੀ ਨਹੀਂ ਵੇਂਹਦਾ, ਜੋ ਕਰਨਾ ਆ ਕਰ ਦੇਣਾ ਆ। ਅਮਰੀਕਾ ਨੇ ਆਪਣੇ ਦੇਸ਼ ਵਾਸਤੇ ਬਹੁਤ ਜ਼ਿਆਦਾ ਸੋਚਦਾ ਆ, ਟਰੰਪ ਆਪਣੇ ਦੇਸ਼ ਦੇ ਲੋਕਾਂ ਵਾਸਤੇ ਬਹੁਤ ਜ਼ਿਆਦਾ ਸੋਚਦਾ ਆ। ਟਰੰਪ ਕੋਲੋਂ ਸਿੱਖਣਾ ਚਾਹੀਦਾ ਆ, ਸਾਡੇ ਦੇਸ਼ ਦੇ ਮੰਤਰੀਆਂ ਨੂੰ ਵੀ ਸਿੱਖਣਾ ਚਾਹੀਦਾ ਆ ਕਿ ਜੇ ਅਗਰ ਆਪਾਂ ਕੋਈ ਮੰਤਰੀ ਬਣਨਾ ਆ ਜਾਂ ਆਪਾਂ ਕੋਈ ਪਿੰਡ ਦੇ ਸਰਪੰਚ ਬਣਨਾ ਆ ਤਾਂ ਆਪਣੇ ਆਪਣੇ ਦੇਸ਼ ਦੇ ਆਪਾਂ ਰਖਵਾਲੇ ਹੋਈਏ, ਡੁਪਲੀਕੇਟ ਨਾ ਹੋਈਏ ਤੇ ਲੋਕਾਂ ਵਾਸਤੇ ਜਾਂ ਲੋਕਾਂ ਦੀਆਂ ਸੇਵਾ ਜ਼ਰੂਰ ਕਰੀਏ। ਇਹ ਟਰੰਪ ਕੋਲੋਂ ਸਿੱਖਣਾ ਚਾਹੀਦਾ ਆ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। ਸਾਨੂੰ ਦਿਓ ਇਜਾਜ਼ਤ, ਫਿਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਮੁੱਦੇ ਦੇ ਨਾਲ। ਆਪਾਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਆਦਾਬ, ਅਸਲਾਮ ਅਲੈਕੁਮ, ਨਮਸਤੇ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਨਮੋ ਬੁੱਧ।